ਇਹ ਜਗਤ ਦਾ ਸਵਾਦ ਹੈ ਇਹ ਧਾਰਮਿਕ ਮਨੁੱਖ ਦਾ ਰਸ ਨਹੀਂ ਹੈ ਸਹਿਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਮਾਨ ਸਿੱਧ ਹੋਵਾਂ ਸਿੱਧ ਲਈ ਰਿੱਧ ਆਖਾਂ ਆਓ ਗੁਪਤ ਪ੍ਰਗਟ ਹੋਏ ਬੈਠਾਂ ਲੋਕ ਰਾਖੇ ਭਾਉ ਪਰ ਮਤ ਦੇਖ ਭੂਲਾ ਵੀਸਰੇ ਤੇਰਾ ਚਿੱਤ ਨਾ ਆਵੇ ਨਾ ਮਹਾਰਾਜ ਕੇਦਰ ਮੈਂ ਸਿੱਧ ਹੋਵਾਂ ਗੁਪਤ ਹੋ ਜਾਵਾਂ ਪ੍ਰਗਟ ਹੋ ਜਾਵਾਂ ਛੋਟਾ ਹੋ ਜਾਵਾਂ ਵੱਡਾ ਹੋ ਜਾਵਾਂ ਪ੍ਰਭਾਵਿਤ ਕਰ ਲਵਾਂ ਦੂਜਿਆਂ ਨੂੰ ਮਨ ਭਾਉਂਦੇ ਪਦਾਰਥ ਪ੍ਰਾਪਤ ਕਰ ਲਵਾਂ ਇਸਤਰੀ ਚੀ ਦੀਆਂ ਮੈਨੂੰ ਯੋਗ ਦੀਆਂ ਛੱਡੀਆਂ ਦੀ ਪ੍ਰਾਪਤੀ ਹੋ ਜਾਏ ਸਾਰੀਆਂ ਰਿਧੀਆਂ ਦੀਆਂ ਦੇ ਨਾਲ ਮੇਰੀ ਝੋਲੀ ਭਰ ਜਾਏ ਔਰ ਮੈਂ ਇਸ ਨਾਲ ਜਗਤ ਨੂੰ ਮੁਤਾਸਰ ਕਰਨਾ ਪਰ ਮਹਾਰਾਜ ਕਹਿੰਦੇ ਨਾਤ ਦੇਖ ਭੂਲਾ ਵੀਸਰੇ ਮਤਾ ਕਿਦਰੇ ਇਨਾਂ ਰਿਧੀਆਂ ਤੇ ਛੱਡੀਆਂ ਨੂੰ ਵੇਖ ਕੇ ਤੂੰ ਛੱਡੀਆਂ ਦੇ ਚ ਹੀ ਭੁੱਲ ਕੇ ਰਹਿ ਜਾ ਤੇ ਤੈਨੂੰ ਪ੍ਰਮਾਤਮਾ ਚੇਤੇ ਨਾ ਆਵੇ اے yogi اگر دھार्मिक साधना ਦਾ ਫਲ ਰiddhi ਤੇ Siddhi ਹੈ تو پھر ਇਸ साधना ਦਾ ਫਲ परमात्मा ਨਹੀਂ ਹੈ अकाल पुरख ਨਹੀਂ ਹੈ اے تیری ਸੂਝ ਵਿੱਚ ਹੋਵੇ ਕਿ ਰਧੀਆਂ ਤੇ सिद्धियां ਹੋਰ ਸੁਆਦ ਨੇ परमात्मा ਦਾ اے रस ਨਹੀਂ ਹੈ ਕਿ ਫਿਰ تیری ਸੂਝ ਵਿੱਚ ਇਹ ਗੱਲ ਵੀ ਹੋਵੇ ਤੇਰੇ ਗਿਆਨ ਵਿੱਚ ਇਹ ਗੱਲ ਵੀ ਹੋਵੇ ਕਿਉਂਕਿ ਭੋਜਨ ਗਿਆਨ ਦਾ ਸਤਿਗੁਰudev ji ਮਹਾਰਾਜ ਨੇ ਕਹਿ ਦਿੱਤਾ ਹੈ ਤੇ ਗਿਆਨ ਕਿਹੜੀ ਕਿਹੜੀ ਗੱਲ ਦਾ ਹੋਵੇ ਗਿਆਨ ਇਸ ਗਲ ਦਾ ਹੋਵੇ ਕਿ ਤੇਰੇ ਕੋਲ ਦਇਆ ਹੈ ਯਾਨੀ ਗਿਆਨ ਇਸ ਗਲ ਦਾ ਹੋਵੇ ਕਿ ਘਟ ਘੜ ਵਿੱਚ ਨਾਦੀ ਵੱਜ ਰਹੀ ਹੈ ਗਿਆਨ ਇਸ ਗਲ ਦਾ ਹੋਵੇ ਕਿ